ਅਸੀਂ ਇਸ ਸਮੇਂ ਸ਼ੰਭੂ ਬਾਰਡਰ ਤੇ ਖੜੇ ਹਾਂ। ਪੰਜਾਬ ਅਤੇ Haryana ਦਾ ਐਂਟਰੈਂਸ ਬਾਰਡਰ ਹੈ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਉਹ ਤੁਹਾਨੂੰ ਦਿਖਾਵੇ, ਇਸ ਸਮੇਂ ਕਿਸਾਨਾਂ ਦਾ ਜੱਥਾ ਜਿਹੜਾ ਹੈ ਉਹ Delhi ਜਾਣ ਲਈ ਇੱਥੋਂ ਮੂਵ ਕਰ ਚੁੱਕਿਆ। ਅੱਗੇ Police ਨੇ ਪੂਰੀ ਬੈਰੀਕੇਡਿੰਗ ਕੀਤੀ ਹੋਈ ਆ। ਦੇਖਣਾ ਇਹ ਹੈ ਕਿ ਅੱਜ ਕਿਸਾਨਾਂ ਦਾ ਜਿਹੜਾ ਜੱਥਾ ਹੈਗਾ ਇਹ ਅੱਗੇ ਵੱਧ ਪਾਉਂਦਾ ਹੈ ਜਾਂ ਨਹੀਂ, ਕਿਉਂਕਿ ਪਹਿਲੇ ਵੀ ਜਿੰਨੀ ਵਾਰੀ ਕੋਸ਼ਿਸ਼ ਹੋਈ ਆ Police ਵੱਲੋਂ ਆਂਸੂ ਗੈਸ ਦੇ ਗੋਲੇ ਛੱਡੇ ਗਏ, ਜਿਸ ਕਰਕੇ ਕਿਸਾਨ Delhi ਜਾਣ ਤੋਂ ਵੰਚਿਤ ਹੈਗੇ ਆ। ਕਿਸਾਨ ਆਪਣੀ ਮੰਗਾਂ ਦੇ ਸਮਰਥਨ ਵਿੱਚ Delhi ਜਾਣਾ ਚਾਹੁੰਦੇ ਆ, Delhi ਘੇਰਨਾ ਚਾਹੁੰਦੇ ਆ। ਤੁਸੀਂ ਦੇਖੋ ਅੱਜ ਪਿੱਛੇ ਕਿਸਾਨਾਂ ਦਾ ਜੱਥਾ ਜਿਹੜਾ ਉਹ ਇੱਕ ਵਾਰੀ ਫੇਰ ਜਿਹੜਾ ਚੱਲ ਪਿਆ। ਔਰ ਤੁਸੀਂ ਦੇਖੋ ਦੂਜੇ ਪਾਸੇ Police ਦੀ ਪੂਰੀ ਵਿਵਸਥਾ ਹੈਗੀ ਹੈ ਇਹਨਾਂ ਨੂੰ ਨਾ ਭੇਜਣ ਦੀ, ਔਰ ਇੱਧਰੋਂ ਜਿਹੜੇ ਆ ਕਿਸਾਨ ਜਿਹੜੇ ਆ ਉਹ ਜਾਣਾ ਚਾਹੁੰਦੇ ਆ, ਜਿਸ ਕਰਕੇ ਜਿਹੜਾ ਜੱਥਾ ਹੈਗਾ ਇੱਕ ਵਾਰੀ ਫੇਰ ਮਤਲਬ ਕਿ ਰਵਾਨਾ ਹੋ ਚੁੱਕਿਆ। ਇਹ ਕਿਸਾਨਾਂ ਦਾ ਜੱਥਾ ਹੈਗਾ ਜਿਹੜਾ ਕਿ ਰਵਾਨਾ ਹੋ ਚੁੱਕਿਆ ਔਰ ਦੂਜੇ ਪਾਸੇ Police ਨੇ ਬੈਰੀਕੇਡਿੰਗ ਕੀਤੀ ਹੋਈ ਆ। ਦੇਖਣਾ ਇਹ ਹੈ ਕਿ ਅੱਜ ਇਹਨਾਂ ਨੂੰ ਪਰਮਿਸ਼ਨ ਮਿਲਦੀ ਆ ਨਹੀਂ ਮਿਲਦੀ, ਅੱਜ Police ਇਹਨਾਂ ਨੂੰ ਅਲਾਓ ਕਰਦੀ ਆ ਨਹੀਂ ਕਰਦੀ, ਇਹ ਹੁਣ ਮਤਲਬ ਕਿ ਇਹ ਹੁਣ ਟਾਈਮ ਦੱਸੇਗਾ। ਪਰ ਦੂਜੇ ਪਾਸੇ ਕਿਸਾਨ ਆਪਣਾ ਸ਼ਾਂਤੀਪੂਰਵਕ ਜਿਹੜਾ ਜੱਥਾ ਹੈਗਾ ਉਹ ਉਹਨਾਂ ਨੇ ਇੱਕ ਵਾਰੀ ਫੇਰ ਸ਼ੰਭੂ ਬਾਰਡਰ ਵੱਲ ਵਧਣਾ ਸ਼ੁਰੂ ਹੋ ਗਿਆ, ਚੱਲ ਰਿਹਾ। ਮੈਂ ਤੁਸੀਂ ਦੇਖੋ ਕਿਸਾਨਾਂ ਨੇ ਕੀ ਕੀਤਾ ਹੋਇਆ, ਆਂਸੂ ਗੈਸ ਦੇ ਗੋਲਿਆਂ ਤੋਂ ਬਚਣ ਲਈ ਜਿਹੜੇ ਆ ਰੱਖੇ ਹੋਏ ਆ, ਬੋਰੀਆਂ ਰੱਖੀਆਂ ਹੋਈਆਂ, ਬੋਰੀਆਂ ਦੇ ਉੱਤੇ ਪਾਣੀ ਸਿੱਟਿਆ ਜਾ ਰਿਹਾ, ਇਹ ਗਿੱਲਿਆ ਕੀਤਾ ਜਾ ਰਿਹਾ ਤਾਂ ਕਿ ਘੱਟ ਤੋਂ ਘੱਟ ਜਿਹੜਾ ਉਹ ਨੁਕਸਾਨ ਹੋਵੇ।
पास पहुंच चुका है 101 किसानों का जत्था जो है वो बिल्कुल पास यहाँ पर।
ਇਹ ਕੀ ਕਰ ਰਹੇ ਹੋ ਜੀ?
ਇਹ ਜੀ ਅਥਰੂ ਗੈਸ ਦੇ ਗੋਲੇ ਸਿੱਟਣਗੇ, ਉਹਨਾਂ ਦੇ ਉੱਤੇ ਅਸੀਂ ਗੋਲੇ, ਠੰਡੀਆਂ ਬੋਰੀਆਂ, ਗਿੱਲੀਆਂ ਬੋਰੀਆਂ ਉਹਨਾਂ ਦੇ ਉੱਤੇ ਸਿੱਟਾਂਗੇ, ਜਿਹੜਾ ਧੂੰਆਂ ਨਾ ਕਿਸਾਨਾਂ ਨੂੰ ਪਰੇਸ਼ਾਨ ਨਾ ਕਰੇ।
ਤੁਸੀਂ ਦੇਖੋ ਇਹ ਬੋਰੀਆਂ ਜਿਹੜੀਆਂ ਗਿੱਲੀਆਂ ਕੀਤੀਆਂ ਜਾ ਰਹੀਆਂ ਤਾਂ ਕਿ ਜਿਸ ਟਾਈਮ ਆਂਸੂ ਗੈਸ ਦੇ ਗੋਲੇ Police ਵੱਲੋਂ ਅਗਰ ਛੱਡੇ ਜਾਂਦੇ ਆ ਤਾਂ ਘੱਟ ਤੋਂ ਘੱਟ ਨੁਕਸਾਨ ਹੋਵੇ। ਦਵਾ ਦਬ ਜਿਹੜੀਆਂ ਇਹ ਬੋਰੀਆਂ ਦਵਾ ਦਬ ਜਿਹੜੀਆਂ ਉਸ ਦੇ ਉੱਤੇ ਸਿੱਟਣ ਦੀ ਕੋਸ਼ਿਸ਼ ਕੀਤੀ ਜਾਏਗੀ। ਔਰ ਤੁਸੀਂ ਦੇਖੋ ਕਿਸਾਨਾਂ ਦਾ ਜੱਥਾ ਜਿਹੜਾ ਹੈ ਉਹ ਲਗਾਤਾਰ ਅੱਗੇ ਵੱਧ ਰਿਹਾ। ਹਾਲਾਂਕਿ Police ਨੇ ਬੈਰੀਕੇਡਿੰਗ ਕੀਤੀ ਹੋਈ ਆ, Police ਪੂਰੀ ਤਰ੍ਹਾਂ ਮੁਸਤੈਦ ਹੈਗੀ ਆ ਤਾਂ ਕਿ ਇਹਨਾਂ ਨੂੰ ਰੋਕਿਆ ਜਾ ਸਕੇ, ਇਹ ਅੱਗੇ ਨਾ ਵੱਧ ਸਕਣ। ਔਰ ਕਿਸਾਨਾਂ ਦਾ ਜਿਹੜਾ ਜੱਥਾ ਲਗਾਤਾਰ ਅੱਗੇ ਵੱਧ ਰਿਹਾ। ਆਪਾਂ ਗੱਲਬਾਤ ਕਰਦੇ ਹਾਂ।
ਸਰ, ਕਿੱਧਰ ਜਾ ਰਹੇ ਹੋ?
ਬਿਲਕੁਲ ਜੀ, Delhi ਵੱਲ ਨੂੰ ਪੈਦਲ ਤੁਰ ਕੇ, ਜਿਵੇਂ ਇਹ ਸੈਂਟਰ ਸਰਕਾਰ ਕਹਿੰਦੀ ਸੀ ਤੁਸੀਂ ਟਰੈਕਟਰ ਟਰਾਲੀਆਂ ਉਰੇ ਖੜੀਆਂ ਕਰਕੇ ਅੱਗੇ ਜਾ ਸਕਦੇ ਹੋ। ਸੋ ਅਸੀਂ ਆਪਣੀ ਫੁੱਲ ਕੋਸ਼ਿਸ਼ ਕਰ ਰਹੇ ਹਾਂ ਵੀ ਅੱਗੇ ਵਧਣ ਦੀ ਜੀ।
ਅੱਛਾ, Police ਕਿਉਂ ਰੋਕ ਰਹੀ ਹੈ ਤੁਹਾਨੂੰ ਬਾਰ-ਬਾਰ, Delhi ਜਾਣ ਤੋਂ ਕਿਉਂ ਰੋਕ ਰਹੀ ਹੈ?
ਸਾਨੂੰ ਇਹ ਭਾਰਤ ਦੇ ਵਿੱਚ ਜਿਹੜੀ ਸੈਂਟਰ ਸਰਕਾਰ ਆ, ਸਾਨੂੰ ਇਹ ਗੁਲਾਮੀ ਦਾ ਅਹਿਸਾਸ ਕਰਾ ਰਹੀ ਆ, ਇਸ ਕਰਕੇ ਸਾਨੂੰ।
ਤੁਹਾਨੂੰ ਕੀ ਲੱਗਦਾ ਇਸ ਵਾਰੀ ਫੇਰ ਰੋਕਿਆ ਜਾਏਗਾ ਜਾਂ ਜਾਣ?
ਬਿਲਕੁਲ ਰੋਕਣਗੇ ਜੀ, ਅਸੀਂ 100% ਕੋਸ਼ਿਸ਼ ਕਰਾਂਗੇ, ਮਰਦੇ ਦਮ ਤੱਕ ਇੱਥੇ ਅਸੀਂ ਖੜ ਕੇ ਲੜਾਂਗੇ ਬਾਈ ਜੀ ਇਹਨਾਂ ਨਾਲ।
ਮੈਂ ਅੱਜ ਪੂਰੀ ਤਿਆਰੀ ਚ ਆਏ ਹੋ?
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ, ਜਿੰਨਾ ਸਾਜ਼ੋ ਸਮਾਨ ਚਾਹੀਦਾ ਸਾਨੂੰ, ਅਸੀਂ ਕੋਸ਼ਿਸ਼ ਕੀਤੀ ਆ ਉਨੀ ਕੁ ਨਾਲ ਲੈ ਕੇ ਆਉਣ ਦੀ ਜੀ।
ਅੱਛਾ, ਆਹ ਕੀ ਲਗਾ ਰੱਖਿਆ ਤੁਸੀਂ ਇਹ?
ਅਸੀਂ ਮਾਸਕ ਆ ਬਾਈ ਜੀ ਇਹ, ਕਿਉਂਕਿ ਬਹੁਤ ਜਿਹੜੇ ਐਕਸਪਾਇਰ ਉਰੇ ਅਥਰੂ ਗੈਸ ਸਿੱਟੇ ਜਾਂਦੇ ਆ, ਇੱਥੇ ਸਾਹ ਲੈਣਾ ਬਹੁਤ ਔਖਾ ਹੁੰਦਾ, ਇਸ ਕਰਕੇ ਅਸੀਂ ਉਹਦੇ ਮੁਤਾਬਕ ਆਪਣੀ ਤਿਆਰੀ ਕਰਕੇ ਆਏ ਬਾਈ ਜੀ।
ਕਿੰਨੇ ਕੁ ਕਿਸਾਨ ਜਿਹੜੇ ਆ ਇਸ ਸਮੇਂ ਅੱਜ?
101 ਦਾ ਜਿਹੜਾ ਜਥਾ ਅਸੀਂ ਗਿਣਤੀ ਦਿੱਤੀ ਹੋਈ ਆ, 121 ਹੀ ਅੱਗੇ ਇੱਥੇ ਪਹੁੰਚੇ ਆ ਬਾਈ ਜੀ।
ਨਾਮ ਵਗੈਰਾ ਵੀ ਦਿੱਤੇ ਹੋਏ ਆ?
ਬਿਲਕੁਲ, ਪੂਰੇ ਨਾਂ ਨੇ ਜੀ, ਕੱਲੇ ਕੱਲੇ ਬੰਦੇ ਦੇ ਨਾਮ ਆ ਜੀ।
ਮੈਂ ਤੁਸੀਂ ਦੇਖੋ, ਕਿਸਾਨਾਂ ਦਾ ਜੱਥਾ ਜਿਹੜਾ ਉਹ ਪਹੁੰਚ ਗਿਆ, ਬੈਰੀਕੇਟਿੰਗ ਤੇ ਰੋਕਿਆ ਹੋਇਆ। Police ਜਿਹੜੀ ਆ ਪੂਰੀ ਤਰ੍ਹਾਂ ਮੁਸਤੈਦ ਹੈਗੀ ਆ ਔਰ ਹੁਣ ਦੇਖਣਾ ਇਹ ਆ ਕਿ ਕਿਸਾਨਾਂ ਨੂੰ ਅੱਗੇ ਵਧਣ ਦਿੱਤਾ ਜਾ ਰਿਹਾ ਜਾਂ ਨਹੀਂ, ਕਿਉਂਕਿ ਕਿਸਾਨ ਜਿਹੜੇ 101 ਕਿਸਾਨਾਂ ਦਾ ਇਹ ਜੱਥਾ ਹੈਗਾ। ਔਰ ਤੁਸੀਂ ਦੇਖੋ ਟਰੈਕਟਰ ਟਰਾਲੀਆਂ ਨੂੰ ਰੋਕਣ ਲਈ
बाकी को पीछे कर दीजिए प्लीज।
ਦੇਖੋ ਕਿਸ ਤਰ੍ਹਾਂ ਦੀਆਂ ਕਿੱਲਾਂ ਇੱਥੇ ਗੱਡੀਆਂ ਹੋਈਆਂ ਔਰ ਲਗਾਤਾਰ ਜਿਹੜੀ ਆ
ये धक्का मुक्की ना करें, मीडिया कर्मी भी थोड़ा साइड में हो जाए प्लीज, जो आपके साथी हैं इनको थोड़ा पीछे कर दीजिए।
ਮੀਡੀਆ ਨੂੰ ਅੱਗੇ ਆਉਣ ਦਿਓ ਬਾਈ, ਬਾਕੀ ਪਿੱਛੇ ਹੋ ਜਾਓ।
ਤੂੰ ਅੱਗੇ ਹੋ ਜਾ, ਅੱਗੇ ਲੰਘ ਜਾਣ ਦੇ, ਲੰਘ ਜਾਣ ਦੇ ਪ੍ਰਧਾਨ ਜੀ। ਆ ਮਾਈਕ ਫੜਾਣਾ, ਲੰਘ ਜਾਓ ਮਾੜਾ ਜਿਹਾ। ਗੌਦਰ ਜੀ, ਇਹਨਾਂ ਨੂੰ ਲੰਘ ਜਾਣ ਦੇ, ਮਾਈਕ ਫੜਾਣਾ ਲੌਂਗੋਵਾਲ।
हमारे देश के 50% लोग खेतीबाड़ी सेक्टर से जुड़े हुए हैं।
ਹੇਠਾਂ ਦੀ ਫੜਾ, ਹੇਠਾਂ ਦੀ। ਬਟਨ ਦਾ ਦੱਬ ਦੇ।
ये 50% लोग हमारे देश के खेतीबाड़ी सेक्टर से जुड़े हुए हैं। इनकी आवाज को कुचला नहीं जा सकता। दूसरी तरफ हमारा बड़ा नेता जगजीत सिंह डल्लेवाल जी, वो मरण व्रत पे बैठे हैं। उनको बैठे करीब आज 19 दिन हो गए। उनकी शरीर की दिन बर दिन कमजोरी आपके सामने भी है, देश के प्रधानमंत्री के सामने भी है, Haryana के मुख्यमंत्री के सामने भी है। ऐसे हमारी आवाज को कितनी देर लगेगी कि नहीं सुनोगे? इस बात को सुनना चाहिए। आप तो अपने लॉ एंड ऑर्डर का मसला है, लॉ एंड ऑर्डर के मसले का तो एक ही हल है, आप हमारे शरीर को चेक कर सकते हैं कि भाई ऐसा कोई आपके पास चीज तो नहीं है जो देश को नुकसान पहुंचा देगी। हम तो खाली हाथ हैं, हमारे पास तो झंडे हैं, पाने वाले कपड़े हैं और कुछ नहीं है, इसीलिए हमको रास्ता दे।
ਤੁਸੀਂ ਦੇਖੋ, ਜਿਹੜੀ ਗੱਲਬਾਤ ਹੈ ਉਹ ਚੱਲ ਰਹੀ ਹੈ। ਕਿਸਾਨ ਆਪਣਾ ਪੱਖ ਜਿਹੜਾ ਹੈ ਉਹ Police ਦੇ ਅੱਗੇ ਰੱਖ ਰਹੇ ਹੈਗੇ ਆ ਔਰ ਇਸ ਗੱਲਬਾਤ ਦਾ ਕੀ ਰਿਜ਼ਲਟ ਨਿਕਲਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਇੱਕ ਤਰਫ Police ਵਾਲੇ ਬੈਠੇ ਆ, Police ਦੇ ਅਫਸਰ ਬੈਠੇ ਆ, ਗੱਲਬਾਤ ਕਰ ਰਹੇ ਆ, ਦੂਜੇ ਪਾਸੇ ਕਿਸਾਨ ਲੀਡਰ ਹੈ ਜਿਹੜੀ ਆਪਣੀ ਗੱਲ ਦੱਸ ਰਿਹਾ ਵੀ ਉਹ Delhi ਜਾਣਾ ਚਾਹੁੰਦੇ ਆ, ਉਹਨਾਂ ਦੀਆਂ ਕੁਝ ਮੰਗਾਂ ਹੈ, ਜਿਸ ਕਰਕੇ ਉਹ Delhi 'ਚ ਕੇਂਦਰ ਸਰਕਾਰ ਦੇ ਅੱਗੇ ਉਹ ਮੰਗਾਂ ਰੱਖਣਾ ਚਾਹੁੰਦੇ ਆ, ਜਿਸ ਕਰਕੇ ਉਹਨਾਂ ਨੂੰ ਅਲਾਉ ਕੀਤਾ ਜਾਏ। ਪਰ Police ਹਾਲੇ ਵੀ ਆਪਣੀ ਜਿੱਦ ਤੇ ਅੜੀ ਹੋਈ ਹੈ, ਅੱਗੇ ਵਧਣ ਲਈ ਜਿਹੜੀ ਆ ਕਿਸਾਨਾਂ ਨੂੰ ਰਸਤਾ ਦੇਣ ਲਈ ਉਹ ਤਿਆਰ ਨਹੀਂ ਆ ਔਰ ਗੱਲਬਾਤ ਦਾ ਜਿਹੜਾ ਦੌਰ ਹੈ ਉਹ ਲਗਾਤਾਰ ਜਾਰੀ ਹੈਗਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਅਨਿਲ ਦੇ ਨਾਲ DainikSavera TV ਲਈ shambhu border ਤੋਂ।